ਦੀ ਹੱਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਸਰਦੀ ਵਾਲੇ ਸੂਟਾਂ ਦੀ ਵੈਰਾਈਟੀ ਜੀ। ਸਿਮਰ ਦੇ ਉੱਤੇ ਮੈਚਿੰਗ ਸੂਟ ਆ ਗਿਆ ਜੀ, ਬਿਲਕੁਲ ਫੈਂਸੀ ਸੂਟ। ਜਿਵੇਂ ਆਪਾਂ ਕਹਿੰਦੇ ਨੇ ਹੈਗੇ ਵੀ ਸਰਦੀ ਦੇ ਵਿੱਚ ਕੋਈ ਜਾਣ ਵਾਲੀ ਵੈਰਾਈਟੀ, ਸਪੈਸ਼ਲ ਸਰਦੀ ਵਾਲੀ ਵੈਰਾਈਟੀ ਚਾਹੀਦੀ ਹੈਗੀ। ਸਿਮਰ ਦਾ ਸੂਟ ਹੈ ਜੀ ਇਹ, ਮੈਚਿੰਗ ਪਿਓਰ ਪਸ਼ਮੀਨੇ ਦੇ ਉੱਤੇ ਸਿਮਰ ਹੈ ਜੀ, ਪਿਓਰ ਪਸ਼ਮੀਨੇ ਦੇ ਉੱਤੇ ਸਿਮਰ। ਆ ਦੇਖੋ ਜੀ, ਸਟਾਈਲ ਵਾਲਾ ਸੂਟ, ਫੈਂਸੀ ਸੂਟ ਬਿਲਕੁਲ ਸਿਮਰ ਦੇ ਉੱਤੇ ਹੈ ਜੀ। ਪੂਰਾ ਮੋਟਾ ਪਸ਼ਮੀਨੇ ਦੇ ਉੱਤੇ ਕੱਪੜਾ ਹੈਗਾ ਇਹ। ਪੂਰੀ ਹੈਵੀ ਪਸ਼ਮੀਨੇ ਦੀ ਸਲਵਾਰ ਹੈ ਜੀ ਨਾਲ ਇਹਦੇ। ਪੂਰੀ ਹੈਵੀ ਪਸ਼ਮੀਨੇ ਦੀ ਸਲਵਾਰ ਹੈਗੀ ਤੇ ਪਸ਼ਮੀਨੇ ਦਾ ਹੀ ਸ਼ਾਲ ਹੈ ਨਾਲ ਇਹਦੇ। ਜਿਹੜਾ ਮਾਰਕੀਟ ਦੇ ਵਿੱਚ ਆਮ ਇਹ ਬਾਰਾਂ ਤੇਰਾਂ ਸੌ ਦਾ ਸੂਟ ਵਿਕ ਰਿਹਾ ਹੈਗਾ, ਸਾਡਾ ਰੇਟ ਸਿਰਫ ਸੱਤ ਸੌ ਰੁਪਏ ਕਰਤਾ ਜੀ ਇਹ। ਸੱਤ ਸੌ ਦੇ ਵਿੱਚ ਫੈਂਸੀ ਸਿਮਰ ਦਾ ਸੂਟ, ਸਟਾਲ ਦੇ ਨਾਲ ਮੈਚਿੰਗ ਸੂਟ ਹੋਊਗਾ ਜੀ, ਸਟਾਈਲ ਵਾਲਾ ਇਹ। ਰੰਗ ਬਹੁਤ ਰੰਗ ਤੇ ਡਿਜ਼ਾਈਨ ਆਏ ਹੋਏ ਜੀ ਇਹਦੇ ਵਿੱਚ, ਰੰਗ ਡਿਜ਼ਾਈਨ ਬਹੁਤ ਆਏ ਆ ਜੀ। ਛੇਤੀ ਆਓ ਸਾਵਾਂ ਡਿਜ਼ਾਈਨ ਲੈਣ ਵਾਸਤੇ, ਛੇਤੀ ਤੋਂ ਛੇਤੀ ਪਹੁੰਚੋ ਜੀ ਸਾਵਾਂ ਡਿਜ਼ਾਈਨ ਲੈਣਾ ਹੋਵੇ ਜੇ। Bhraava Di Hatti ਦੇ ਉੱਤੇ ਸਰਦੀ ਵਾਲੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਵਿਆਹ ਸ਼ਾਦੀ ਵਾਲੇ ਫੈਂਸੀ ਸੂਟਾਂ ਦਾ ਤੇ ਸਰਦੀ ਵਾਲੇ ਸੂਟਾਂ ਦਾ ਭਾਰੀ ਸੇਲ ਮੇਲਾ ਜੀ। ਰੰਗ ਦੇਖੋ ਕਿੰਨੇ ਸ਼ਾਨਦਾਰ ਰੰਗ ਆਏ ਇਹਦੇ ਵਿੱਚ ਜੀ। ਆਹ ਸਲਵਾਰ ਦਾ ਕੱਪੜਾ ਇਹਦੇ ਨਾਲ ਪੂਰਾ ਮੋਟਾ ਪਸ਼ਮੀਨੇ ਦਾ ਕੱਪੜਾ ਜੀ ਸਲਵਾਰ ਦਾ ਵੀ। ਆਹ ਸ਼ਾਲ ਆ ਜੀ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਨਿੱਤ ਨਵੀਂ ਵੈਰਾਈਟੀ ਨਵੇਂ ਡਿਜ਼ਾਈਨਾਂ ਦੇ ਵਿੱਚ Bhraava Di Hatti ਦੇ ਉੱਤੇ ਲੈਣ ਵਾਸਤੇ ਪਹੁੰਚੋ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲੀ ਜਾਂਦਾ ਹੈ ਜੀ। ਸਰਦੀ ਵਾਲੇ ਸੂਟਾਂ ਦਾ ਭਾਰੀ ਸੇਲ ਮੇਲਾ। ਆਹ ਦੇਖੋ ਜੀ, ਡਿਜ਼ਾਈਨ ਦੇ ਵਿੱਚ ਕਈ ਡਿਜ਼ਾਈਨਾਂ 'ਚ ਮਾਲ ਆਇਆ ਹੋਇਆ ਹੈਗਾ। ਸਿਮਰ ਦੇ ਉੱਤੇ ਕੱਪੜਾ ਜੀ ਇਹ, ਜਿਵੇਂ ਉਹ ਕਹਿੰਦੇ ਸਰਦੀ ਵਾਲੀ ਵੈਰਾਈਟੀ ਹੈਗੀ। ਪੂਰਾ ਹੈਵੀ ਕੁਆਲਿਟੀ ਦੇ ਉੱਤੇ ਕੱਪੜਾ ਜੀ ਇਹ। ਕੋਈ ਲਾਈਨਿੰਗ ਵਗੈਰਾ ਦੀ ਜ਼ਰੂਰਤ ਨਹੀਂ ਇਹਦੇ ਉੱਤੇ ਜੀ। ਸਪੈਸ਼ਲ ਸਰਦੀ ਵਾਲਾ ਜੀ, ਪਸ਼ਮੀਨੇ ਦੇ ਉੱਤੇ ਹੈ ਜੀ ਸਿਮਰ ਇਹ। ਆਲ ਓਵਰ ਹੀ ਪਸ਼ਮੀਨੇ ਦੀ ਸਿਮਰ ਆਈ ਹੋਈ ਹੈਗੀ। ਇਹ ਮੈਚਿੰਗ ਸੂਟ ਹੈਗਾ, ਨਾਲ ਸ਼ਾਲ ਹੈ ਜੀ ਇਹਦੇ। ਆਹ ਦੇਖੋ, ਸਿਰਫ ਸੱਤ ਸੌ ਰੁਪਏ ਦੇ ਕਰਤਾ ਜੀ ਇਹ Bhraava Di Hatti ਦੇ ਉੱਤੇ ਜੀ। ਨਾਲ ਸ਼ਾਲ ਦੇਖੋ ਵੀ ਆ, ਛੋਟਾ ਜਿਹਾ ਨਹੀਂ, ਸ਼ਾਲ ਵੀ ਵੱਡਾ ਲੱਗਿਆ ਹੋਇਆ ਜੀ, ਪੂਰਾ ਵਧੀਆ ਸਿਮਰ ਦਾ ਸੂਟ ਹੈ। ਪਸ਼ਮੀਨੇ ਦੀ ਸਲਵਾਰ ਹੈ ਮੋਟੀ ਨਾਲ, ਪੂਰੀ ਵਧੀਆ ਪਸ਼ਮੀਨਾ ਸਿਮਰ ਹੈਗੀ ਸ਼ਾਲ ਦੇ ਨਾਲ। ਕਲਰ ਦੇਖੋ, ਇਹਦੇ ਵਿੱਚ ਲਾਈਟ ਕਲਰ ਵੀ ਆਏ ਨੇ। ਜਿਵੇਂ ਮੀਡੀਅਮ ਏਜ ਵਾਸਤੇ ਲੈਣੇ ਹੋਣ ਤਾਂ ਕਲਰ ਸਾਰੇ ਸੋਹਣੇ ਕਲਰਾਂ ਦੇ ਵਿੱਚ ਮਾਲ ਆਇਆ ਹੋਇਆ ਜਿਹਦੇ ਵਿੱਚ। ਜਿਵੇਂ ਕਹਿੰਦਾ ਬਾਹਲੇ ਡਾਰਕ ਨਹੀਂ ਲੈਣੇ ਕਲਰ, ਮੀਡੀਅਮ ਏਜ ਵਾਸਤੇ ਲੈਣੇ ਆ, ਸਾਰੇ ਕਲਰ ਦੇ ਵਿੱਚ ਮਾਲ ਪਹੁੰਚਿਆ ਹੋਇਆ ਇਹਦੇ ਵਿੱਚ ਜੀ। ਪੂਰਾ ਫੈਂਸੀ ਕੁਆਲਿਟੀ ਦੇ ਉੱਤੇ ਸਿਰਫ ਸੱਤ ਸੌ ਦਾ ਕਰਤਾ ਜੀ ਇਹ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰੋਲੀ ਬੈਗ ਵਾਲੀ ਸਕੀਮ ਚੱਲ ਰਹੀ ਹੈ ਜੀ Bhraava Di Hatti ਦੇ ਉੱਤੇ। ਕਿਸੇ ਵੀ ਭੈਣ ਭਰਾ ਨੇ ਵਿਆਹ ਸ਼ਾਦੀ ਵਾਸਤੇ ਇਕੱਠਾ ਕੱਪੜਾ ਲੈਣਾ ਹੈ ਤਾਂ ਸਕੀਮ ਦਾ ਵੱਧ ਤੋਂ ਵੱਧ ਫਾਇਦਾ ਉਠਾਓ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ। ਦਸ ਹਜ਼ਾਰ ਦੀ ਵੀ ਕੱਪੜੇ ਦੀ ਖਰੀਦ ਕਰੋ ਤੇ ਚੌਦਾਂ ਪੰਦਰਾਂ ਸੌ ਰੇਟ ਦਾ ਟਰਾਲੀ ਬੈਗ ਬਿਲਕੁਲ ਫ੍ਰੀ ਪਾਓ ਜੀ ਨਾਲ। ਰੰਗ ਡਿਜ਼ਾਈਨ ਦੇ ਵਿੱਚ ਦੇਖੋ ਜੀ, ਬਹੁਤ ਆਏ ਹੋਏ ਨੇਗੇ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲੀ ਜਾਂਦਾ ਜੀ। ਭਾਰੀ ਸੇਲ ਮੇਲੇ ਦੇ ਉੱਤੇ ਜੀ ਪਸ਼ਮੀਨਾ ਸਿਮਰ ਦੇ ਉੱਤੇ ਸੂਟ ਹੈ ਇਹ, ਪਸ਼ਮੀਨਾ ਸਿਮਰ ਦੇ ਉੱਤੇ ਸੂਟ ਹੈ ਜੀ। ਸਿਰਫ ਸੱਤ ਸੌ ਰੁਪਏ ਦਾ ਕਰਤਾ ਜੀ ਇਹ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ, ਸੱਤ ਸੌ ਦੇ ਵਿੱਚ ਸੂਟ। Bhraava Di Hatti, bus stand road, Maur Mandi.